ਆ ਵੀਰ ਦਾ ਬਹੁਤ ਵਧੀਆ ਉਪਰਾਲਾ, ਆਪਣੀ ਬੇਟੀ ਦੇ ਜਨਮ ਦਿਨ ਤੇ ਹੋ- ਫਾਲਤੂ ਖਰਚੇ ਛੱਡ ਅੱਜ ਅਸੀਂ ਮਾਤਾ ਦੇ ਘਰੇ ਲੈ ਕੇ ਆਏ ਆ ਰਾਸ਼ਨ।
ਦੋਸਤੋ, ਸਤਿ ਸ੍ਰੀ ਅਕਾਲ। ਅਸੀਂ ਅੱਜ ਇਹ ਮਾਤਾ, ਇਹ ਬਜ਼ੁਰਗ ਜੋੜੇ ਕੋਲੇ ਪਹੁੰਚੇ ਸਾਡੇ ਪਿੰਡ। ਪਹਿਲਾਂ ਪਿੱਛੇ ਜਦੋਂ ਵੀ ਵੀਡੀਓ ਪਾਈ ਸੀ, ਆ ਜਿਹੜਾ ਹੈਗਾ ਕਮਰਾ, ਇਹ ਤੁਹਾਡੇ ਸਹਿਯੋਗ ਦੇ ਨਾਲ ਹੀ ਬਣਿਆ ਇਹਨਾਂ ਦਾ। ਤੇ ਸਾਡੇ ਅਸੀਂ ਇਨਸਾਨੀਅਤ ਨੂੰ ਪਹਿਲ ਦਿੰਨੇ ਆ। ਤੇ ਅੱਜ ਆ ਬਾਈ ਬਲਕਰਨ, ਇਹਦੀ ਨਾ ਬੇਟੀ ਦਾ ਜਨਮ ਦਿਨ ਸੀਗਾ। ਇਹਨਾਂ ਨੇ ਪਹਿਲ ਕੀ ਦਿੱਤੀ ਆ? ਜਿਹੜੇ ਫਾਲਤੂ ਦੇ ਖਰਚੇ ਕਰਨੇ ਆ ਕੇਕ ਵਗੈਰਾ ਤੇ ਹੋਰ, ਉਹ ਖਰਚਿਆਂ ਨੂੰ ਰੋਕ ਕੇ ਇਹਨਾਂ ਨੇ ਮਾਤਾ ਨੂੰ ਮਹੀਨੇ ਦਾ ਰਾਸ਼ਨ ਦਿੱਤਾ ਹੈ, ਦੋ ਪਰਿਵਾਰਾਂ ਨੂੰ ਦੇਣਾ ਇਹ। ਤੇ ਇਹ ਉਹੀ ਪੈਸੇ ਉਧਰ ਲਾਉਣ ਦੀ ਬਜਾਏ ਇੱਧਰ ਰਾਸ਼ਨ ਤੇ ਲਾਏ ਆ। ਇਸ ਮਾਤਾ ਨੂੰ ਪਹਿਲਾਂ ਵੀ ਦੇ ਕੇ ਜਾਂਦੇ ਆ ਤੇ ਬਹੁਤ ਵਧੀਆ ਇਹਨਾਂ ਦਾ ਜਿਹੜਾ ਇਹ ਕਦਮ ਆ। ਤੇ ਜੇ ਕੋਈ ਹੋਰ ਵੀ ਭਰਾ ਇਹ ਕੰਮ ਕਰਨਾ ਚਾਹੁੰਦਾ ਤਾਂ ਉਹ ਸਾਡੀ ਅ, ਇਨਸਾਨੀਅਤ ਵੈਲਫੇਅਰ ਸੁਸਾਇਟੀ, ਜਿੰਨੇ ਵੀ ਅਸੀਂ ਬੰਦੇ ਆ, ਸਾਡੇ ਨਾਲ ਸੰਪਰਕ ਕਰ ਲਿਓ। ਸਾਨੂੰ ਰਾਸ਼ਨ ਦੇ ਦਿਆ ਕਰੋ, ਸਟੈਪ ਬਾਈ ਸਟੈਪ ਅਸੀਂ ਇਹਨਾਂ ਨੂੰ, ਜਿਹੜੇ ਪਰਿਵਾਰ ਆ ਜ਼ਰੂਰਤਮੰਦ ਆ, ਉਹਨਾਂ ਨੂੰ ਦੇ ਦਈਏ। ਤੇ ਸਾਨੂੰ ਪੈਸੇ ਦੀ ਕੋਈ ਜ਼ਰੂਰਤ ਨਹੀਂ। ਰਾਸ਼ਨ ਤੁਹਾਨੂੰ ਅਸੀਂ ਨਾਮ ਲਿਖਾ ਦਾਂਗੇ ਵੀ ਆਹ ਪਰਿਵਾਰ ਨੂੰ ਦੇਣਾ ਤੇ ਸਾਡੇ ਨਾਲ ਆ ਕੇ ਤੁਸੀਂ ਪਹੁੰਚਦਾ ਕਰ ਸਕਦੇ ਹੋ। ਤੇ ਬਾਈ ਦਾ ਕੰਮ ਕਿੱਦਾਂ ਲੱਗਿਆ, ਇਹ ਜ਼ਰੂਰ ਦੱਸਿਓ ਤੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਸ਼ੇਅਰ ਕਰ ਦਿਓ।
ਸਮਾਨ ਪਹੁੰਚਾ ਦੇ ਯਾਰ ਕੋਈ ਵੀ, ਚਾਹੇ ਇਹਦੇ ਤਾਂ ਹੀ ਨਹੀਂ ਪਹੁੰਚਾਉਣਾ, ਮੇਰੇ ਤਾਂ ਹੀ ਪਹੁੰਚਾ ਦਿਓ, ਅਸੀਂ ਆਪੇ ਪਹੁੰਚਾ ਦਾਂਗੇ ਉਹਦੇ ਤਾਂ।
ਠੀਕ ਹੈ ਚਾਚਾ, ਓਕੇ।